ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਜੋ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਸਾਡੇ ਵੀਰ ਨੇ ਚਹਿਲ ਟੂਰ ਐਂਡ ਟਰੈਵਲ ਵਾਲੇ ਫਤਿਹਗੜ੍ਹ ਪੰਜਗਰਾਈਆਂ ਤੋਂ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਰਾਜੂ ਠੀਕ ਹੋ? ਹੋਰ ਕੀ ਹਾਲ ਨੇ?
ਠੀਕ ਠਾਕ ਯਾਰ,
ਠੀਕ ਠਾਕ ਹੋ ਸਾਹਮਣੇ? ਹੋਰ ਜੀ?
ਬਹੁਤ ਵਧੀਆ ਵੀਰੇ।
ਇਹ ਮੇਰੇ ਵੀਰ ਨੇ, ਜੁੱਟ ਨੇ, ਸਾਡੇ ਜੁੰਡੀ ਦੇ ਯਾਰ ਨੇ ਰਾਜੂ ਹੁਣੀ। ਸੋ ਬਾਈ ਕੰਮ ਕਰਦੇ ਨੇ tour and travel the, Fateh tour and travel ਪਿੰਡ ਫਤਿਹਗੜ੍ਹ ਪੰਜਗਰਾਈਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਵੀਰਾਂ ਕੋਲੇ ਪਹੁੰਚੇ ਆ ਤੇ ਵੀਰਾਂ ਨਾਲ ਆਪਾਂ ਗੱਲ ਕਰਾਂਗੇ। ਸਾਨੂੰ ਪਤਾ ਲੱਗਿਆ ਅੱਜ ਕੱਲ ਵੀ ਲੁੱਟ ਖਸੁੱਟ ਹੈ ਜਿਹੜੀ ਸਵਾਰੀਆਂ ਦੀ ਬਹੁਤ ਜ਼ਿਆਦਾ ਹੁੰਦੀ ਆ। ਸੋ ਵੀਰਾਂ ਨਾਲ ਗੱਲ ਕਰਦੇ ਆ ਕਿ ਇਹ ਕਿੰਨੇ ਕੁ ਆਫਰ ਦਿੰਦੇ ਆ, ਕਿੰਨਾ ਕੁ ਕਿਰਾਇਆ ਲੈਂਦੇ ਆ ਸਵਾਰੀਆਂ ਤੋਂ, ਤੇ ਜਿਹੜੀਆਂ ਗੱਡੀਆਂ ਦੀ ਇਹਨਾਂ ਦੀ ਕੰਡੀਸ਼ਨ ਕਿੰਨੀ ਕੁ ਵਧੀਆ, ਸਾਰੇ ਗੱਲਬਾਤ ਕਰਾਂਗੇ। ਹੋਰ ਬਈ ਠੀਕ ਹੋ?
ਠੀਕ ਠਾਕ ਵੀਰੇ, ਬਹੁਤ ਵਧੀਆ।
ਅੱਛਾ ਰਾਜੂ, ਕਿੰਨੇ ਕੁ ਟਾਈਮ ਤੋਂ ਕਰਦੇ ਆ ਆਪਾਂ ਕੰਮ ਬਾਈ?
ਮੈਂ ਦੋ ਹਜ਼ਾਰ ਇੱਕ ਤੋਂ ਕਰਦਾ ਵੀਰੇ।
ਅੱਛਾ, ਦੋ ਹਜ਼ਾਰ ਇੱਕ ਤੋਂ ਇਹ ਕੰਮ ਕਰਦੇ ਆ ਆਪਾਂ, ਤੇਈ ਚੌਵੀ ਸਾਲ ਤੋਂ।
ਹਾਂਜੀ ਹਾਂਜੀ, ਹੋ ਗਏ ਮਤਲਬ ਤੇਈ ਚੌਵੀ ਸਾਲ ਹੋ ਗਏ ਕੰਮ ਕਰਦੇ ਨੇ।
ਅੱਛਾ, ਮੈਂ ਇਹ ਜਾਣਨਾ ਚਾਹੁੰਦਾ ਤੁਹਾਤੋਂ ਕਿ ਜਿਹੜੀਆਂ ਆਪਣੀਆਂ ਗੱਡੀਆਂ ਦੀ ਕੰਡੀਸ਼ਨ ਆ ਕਿਵੇਂ ਦੀਆਂ ਨੇ ਗੱਡੀਆਂ ਸਾਰੀਆਂ? ਵੈਸੇ ਤਾਂ ਖੜੀਆਂ ਵੀ ਦੱਸ ਰਹੀਆਂ ਕਿ ਨਵੀਆਂ ਗੱਡੀਆਂ ਨੇ, ਤੇ ਕਿੰਨੇ ਕੁ ਟਾਈਮ ਬਾਅਦ ਤੁਸੀਂ ਗੱਡੀ ਚੇਂਜ ਕਰਨ ਦਾ ਸੋਚਦੇ ਹੁੰਦੇ ਹੋ?
ਦੇਖੋ ਜੀ, ਮਨ ਗੱਡੀਆਂ ਸਾਡੀ ਸਾਰੀਆਂ ਪੱਚੀ ਮਾਡਲ ਹੋ ਗਈ ਜੀ, ਤੇਈ ਮਾਡਲ ਹੋ ਗਈ, ਉਹ ਚੌਵੀ ਮਾਡਲ ਹੋ ਗਈ ਜੀ, ਉਹ ਚੌਵੀ ਮਾਡਲ ਹੋ ਗਈ।
ਠੀਕ ਹੈ,
ਗੱਡੀਆਂ ਤਕਰੀਬਨ ਸਾਰੇ ਸਾਰੀਆਂ ਨਵੀਆਂ ਨੇ ਜੀ।
ਠੀਕ ਹੈ,
ਤੇ ਬਾਕੀ ਜਿਵੇਂ ਵੀ ਸਵਾਰੀ ਕਹਿੰਦੀ ਹੈ ਸਾਨੂੰ, ਅਸੀਂ ਉਸ ਹਿਸਾਬ ਨਾਲ ਗੱਡੀ ਬਦਲ ਦਿੰਦੇ ਹਾਂ ਜੀ।
ਠੀਕ ਹੈ,
ਠੀਕ ਹੈ। ਤੇ ਜਿਵੇਂ ਹੁਣ ਮੰਨ ਲਓ ਦਿੱਲੀ ਦਾ ਥੋੜ੍ਹਾ ਬੰਦ ਕਰਤਾ ਸੀ, ਫਿਰ ਸਾਨੂੰ ਗੱਡੀ ਚੇਂਜ ਕਰਨੀ ਪੈਂਦੀ ਹੈ, ਪੈਟਰੋਲ ਡੀਜ਼ਲ ਦਾ ਚੱਕਰ ਪੈ ਗਿਆ ਸੀ ਉੱਤੇ।
ਠੀਕ ਹੈ, ਕਰਨੀ ਪੈਂਦੀ ਆ।
ਠੀਕ ਹੈ ਜੀ।
ਬਿਲਕੁਲ ਬਿਲਕੁਲ,
ਤੇ ਅਸੀਂ ਉਹਦੇ ਕਰਕੇ ਫਿਰ ਹੁਣ ਅਸੀਂ ਸਾਨੂੰ ਸੀ ਐਨ ਜੀ ਵੀ ਲੈਣੀ ਪਈ ਗੱਡੀ। ਬਾਕੀ ਸਾਡੇ ਸਾਰੀਆਂ ਗੱਡੀਆਂ ਡੀਜ਼ਲ ਨੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਗੱਡੀਆਂ ਸਾਡੀਆਂ ਸਾਰੀਆਂ ਸਾਰੀ ਉਹ ਨਵੀਆਂ ਗੱਡੀਆਂ ਨੇ ਜੀ, ਕੋਈ ਪੁਰਾਣੀ ਗੱਡੀ ਸੀ ਜੇ ਸਵਾਰੀ ਮੰਗਦੀ ਹੈ ਜੀ ਭੇਜਦੇ ਨਹੀਂ ਹੈਗੇ।
ਹਾਂ ਠੀਕ ਹੈ, ਵਧੀਆ ਸਰਵਿਸ ਦਿੰਦੇ ਆ ਗੱਡੀ ਦੀ।
ਠੀਕ ਹੈ, ਹਾਂ ਜੀ ਹਾਂ, ਸਰਵਿਸ ਦਿੰਦੇ ਆ ਜੀ। ਕੱਲ ਨੂੰ ਵੀ ਸਵਾਰੀ ਉੱਤਰ ਕੇ ਇਹ ਗੱਲ ਕਹੇ ਵੀ ਗੱਡੀ ਦੇ ਵਿੱਚੋਂ ਵੀ ਹਾਂ ਸਾਨੂੰ ਸਵਾਦ ਆ ਗਿਆ ਜੀ।
ਸਵਾਦ ਆ ਗਿਆ ਫਿਰ, ਫੇਰ ਹੀ ਫਾਇਦਾ ਕੰਮ ਕਰਨ ਦੀ ਫਾਇਦਾ ਫਾਇਦਾ ਜੇ ਦੂਜਾ ਬੰਦਾ ਕਹੇ ਵੀ ਯਾਰ ਬਾਕੀ ਮੁੰਡਿਆਂ ਨੇ ਨਾ ਨਜ਼ਾਰਾ ਲਿਆਤਾ, ਸਵਾਦ ਲਿਆਤਾ।
ਠੀਕ ਹੈ ਨਾ ਜੀ। ਹਾਂ ਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਸੋ ਵੀਰੇ ਇੱਕ ਨਾ ਮੈਂ ਸੁਣਿਆ ਹੁਣ ਜ਼ਿਆਦਾਤਰ ਜਿਹੜਾ ਕੰਮ ਚੱਲਦਾ ਵੀ ਮੈਂ ਸੁਣਿਆ ਯਾਰ ਵਿੱਚ ਤਾਂ ਨਾ ਟੂਰ ਐਂਡ ਟਰੈਵਲ ਵਾਲੇ ਲੁੱਟ ਖਸੁੱਟ ਵਾਲਾ ਕੰਮ ਵੀ ਬਹੁਤ ਕਰਦੇ ਯਾਰ ਸਵਾਰੀਆਂ ਦਾ, ਉਹਨਾਂ ਦਾ ਉਹਨਾਂ ਬਾਰੇ ਆਪਣੇ ਕੀ ਵਿਚਾਰ ਨੇ, ਕੀ ਕਹਿਣਾ ਚਾਹਾਂਗੇ?
ਕਰਦੇ ਨੇ ਜੀ, ਕਰਦੇ ਨੇ। ਦੇਖੋ ਜੀ, ਅੱਜ ਕੱਲ ਜਿਹੜਾ ਟਰੈਵਲ ਦਾ ਕੰਮ ਕਰਦੇ ਨੇ ਵਿੱਚ ਲੋਕ ਦਫ਼ਤਰ ਖੋਲੀ ਬੈਠੇ ਨੇ, ਤੇ ਉਹ ਇੱਕ ਥਾਂ ਸਵਾਰੀ ਚੱਕ ਕੇ ਦੂਜੇ ਨੂੰ ਦੇ ਦਿੰਦੇ ਨੇ ਜੀ।
ਠੀਕ ਹੈ,
ਠੀਕ ਹੈ, ਉਹਨੇ ਆਪਦਾ ਤਾਂ ਕਮਿਸ਼ਨ ਲੈ ਲਿਆ, ਪਰ ਸਵਾਰੀ ਦਾ ਨਹੀਂ ਸੋਚਿਆ ਉਹਨੇ ਵੀ ਦੂਜਾ ਜਿਹੜਾ ਤੀਜੇ ਬੰਦੇ ਨੂੰ ਦਊਗਾ ਵੀ ਉਹ ਕਹੇ ਜਾਗਾ।
ਠੀਕ ਹੈ, ਹਾਂ ਠੀਕ ਹੈ, ਕਿਆ ਹੈ,
ਹੁਣ ਅਸੀਂ ਆਗੇ, ਅਸੀਂ ਸਾਰੇ ਇੱਕ ਹੀ ਮੰਨ ਲਾ ਕਰਦੇ ਆ, ਇੱਕ ਪਿੰਡ ਦੇ ਆਗੇ। ਠੀਕ ਹੈ ਜੀ।
ਹਾਂ ਬਿਲਕੁਲ ਠੀਕ ਹੈ,
ਤੇ ਮੈਂ ਇਹਨੂੰ ਜਾਣਦਾ, ਇਹ ਮੈਨੂੰ ਜਾਣਦਾ। ਜੇ ਮੈਂ ਭੇਜੂਗਾ ਵੀ ਸਵਾਰੀ ਦਾ ਸਵਾਰੀ ਦੇ ਘਰੇ ਤਾਂ ਕੋਈ ਪ੍ਰੋਬਲਮ ਨਹੀਂ, ਮੈਨੂੰ ਵੀ ਸੰਤੁਸ਼ਟੀ ਆ, ਮੇਰਾ ਆਪਣਾ ਬੰਦਾ।
ਠੀਕ ਹੈ, ਠੀਕ ਹੈ, ਹਾਂ ਸੰਤੁਸ਼ਟੀ ਹੈ ਵੀ ਮੇਰਾ ਆਪਣਾ ਬੰਦਾ ਤਾਂ।
ਠੀਕ ਹੈ ਜੀ। ਜਦੋਂ ਅਸੀਂ ਦਫ਼ਤਰ ਤੋਂ ਸਵਾਰੀ ਚੱਕ ਦਿਆਂਗੇ ਤਾਂ ਉਹ ਇਹ ਨਹੀਂ ਪਤਾ ਵੀ ਜਿਹੜਾ ਬੰਦਾ ਆਊਗਾ ਕਿਹੜੇ ਜਿਹੜੀ ਕਿਹੜੀ ਸ਼ਹਿਰ ਤੋਂ ਆਊਗਾ।
ਠੀਕ ਹੈ, ਉਹ ਆਪਾਂ ਨੂੰ ਜਾਣਦਾ ਨਹੀਂ ਹੁੰਦਾ, ਉਹਨਾਂ ਚਿਰ ਫਿਕਰ ਰਹਿੰਦੀ ਆ ਉਹ ਚੀਜ਼।
ਠੀਕ ਹੈ ਜੀ। ਜਿੰਨਾ ਤੱਕ ਸਵਾਰੀ ਡ੍ਰੌਪ ਨਹੀਂ ਹੁੰਦੀ ਤਾਂ ਸਾਡੇ ਮਨ ਦੇ ਵਿੱਚ ਧੜਕੂ ਰਹਿੰਦਾ, ਫਿਕਰ ਰਹਿੰਦਾ ਵੀ ਸਵਾਰੀ ਟਾਈਮ ਤੇ ਪਹੁੰਚਾ ਦਊਗਾ ਵੀ ਨਹੀਂ ਪਹੁੰਚਾਊਗਾ।
ਠੀਕ ਹੈ, ਹਾਂ ਠੀਕ ਹੈ, ਨਾਲੇ ਸਵਾਰੀ ਦੀ ਵੀ ਸੇਫ ਸਾਈਡ ਨਹੀਂ ਹੈਗੀ ਉਹ ਚੀਜ਼ਾਂ 'ਚ।
ਹਾਂਜੀ ਹਾਂ, ਬਿਲਕੁਲ ਜੀ।
ਤੇ ਦੋਸਤੋ ਇੱਕ ਹੋਰ ਆ ਵੀ ਆਪਾਂ ਜਿਹੜਾ ਕੰਮ ਕਰਦੇ ਆ ਸਾਰਾ ਕੁਝ ਵਧੀਆ, ਸਾਰਾ ਕੁਝ ਚੰਗਾ, ਤੇ ਇੱਕ ਮੈਂ ਦੇਖਿਆ ਵੀ ਜਿਹੜੇ ਹੁਣ ਜ਼ਿਆਦਾ ਰੁਝਾਨ ਚੱਲ ਲਿਆ ਵੀ ਯਾਰ ਆਪਾਂ ਇੱਕ ਸਾਈਡ ਤੋਂ ਲੈ ਆਉਂਦੇ ਆ, ਦੂਜੀ ਸਾਈਡ ਤੋਂ ਫੇਰ ਇਧਰੋਂ ਲੈ ਜਾਂਦੇ ਆ, ਉਹ ਉਹ ਉਹਦਾ ਕੀ ਹਿਸਾਬ ਕਿਤਾਬ?
ਉਹਦੇ ਵਿੱਚ ਜੀ ਸਾਡੇ ਟੈਕਸੀ ਧੰਦੇ ਨੂੰ ਬਹੁਤ ਵੱਡੀ ਮਾਰ ਪਈ ਹੈ ਜੀ, ਬਹੁਤ ਜ਼ਿਆਦਾ ਜੀ।
ਢਾਹ ਲੱਗ ਗਈ ਉਹਦੇ ਨਾਲ।
ਪਰ ਉਹਦੇ ਵਿੱਚ ਇਹ ਆ ਜੀ, ਕੁਝ ਕੁ ਬੰਦੇ ਠੀਕ ਨੇ, ਮੰਨ ਕੇ ਸੌ ਦੇ ਵਿੱਚੋਂ ਦਸ ਠੀਕ ਨੇ ਤਾਂ ਨੱਬੇ ਗਲਤ ਨੇ ਜੀ।
ਠੀਕ ਹੈ, ਠੀਕ ਠੀਕ ਹੈ।
ਕਿਉਂ ਜਾਂਦੇ ਨੇ ਉਧਰ ਇਹ ਨਹੀਂ ਪਤਾ ਵੀ ਆਪਾਂ ਨੂੰ ਕੀ ਪਤਾ ਵੀ ਡਰਾਈਵਰ ਕਿੱਥੋਂ ਦਾ, ਦਿੱਲੀ ਦਾ, ਯੂਪੀ ਦਾ, ਕਿੱਥੋਂ ਦਾ ਵੀ ਹੈ।
ਠੀਕ ਹੈ, ਠੀਕ ਹੈ,
ਇਹ ਨਹੀਂ ਪਤਾ ਵੀ ਉਹਦੀ ਗੱਡੀ ਦੇ ਵਿੱਚ ਕੀ ਰੱਖਿਆ ਹੋਇਆ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਕੀ ਢੋ ਰਿਹਾ ਦਿੱਲੀ ਦੇ ਵਿੱਚੋਂ ਪੰਜਾਬ ਦੇ ਵਿੱਚ ਲਿਆ ਕੇ ਜਾਂ ਯੂਪੀ ਤੋਂ ਲਿਆ ਕੇ ਢੋ ਰਿਹਾ, ਆਪਾਂ ਨੂੰ ਤਾਂ ਕੋਈ ਪਤਾ ਨਹੀਂ।
ਠੀਕ ਹੈ। ਸਹੀ ਗੱਲ, ਪਤਾ ਨਹੀਂ ਹੈਗਾ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਹਦਾ ਨਤੀਜਾ ਯਾਨੀ ਕਿ ਵਿੱਚ ਸਵਾਰੀਆਂ ਭੁਗਤ ਚੁੱਕੀਆਂ ਜੀ,
ਅੱਛਾ, ਸਵਾਰੀਆਂ ਨੇ ਨਤੀਜਾ ਉਹਨਾਂ ਦਾ ਭੁਗਤਿਆ ਗਾ।
ਭੁਗਤੇ ਆ ਜੀ।
ਠੀਕ ਹੈ।
ਹਾਂਜੀ।
ਤੇ ਆਪਾਂ ਵੀ ਜੇ ਮੈਂ ਸੁਣਿਆ, ਪਹਿਲਾਂ ਆਪਾਂ ਗੱਲ ਕਰਦੇ ਆਂ ਵੀ ਆਪਾਂ ਜਿਵੇਂ ਧਾਰਮਿਕ ਸਥਾਨ ਨੇ ਸ੍ਰੀ ਹੇਮਕੁੰਟ ਸਾਹਿਬ, ਹਜੂਰ ਸਾਹਿਬ, ਉੱਥੇ ਵੀ ਤੁਸੀਂ ਗੱਡੀਆਂ ਭੇਜਦੇ ਹੋ, ਤੇ ਉਹਦੇ ਲਈ ਸਪੈਸ਼ਲ ਕੋਈ ਆਫਰ ਸਵਾਰੀਆਂ ਦੇ ਲਈ ਜਿਹੜੇ ਸ਼ਰਧਾਲੂ ਜਾਂਦੇ ਆ ਬਾਬੇ ਦੇ?
ਦੇਖੋ ਜੀ, ਬਾਕੀ ਗੁਰੂ ਦੇ ਲੜ ਲੱਗੇ ਹੋਏ ਆਂਗੇ, ਤੇ ਜੇ ਕੋਈ ਸਵਾਰੀਆਂ ਮੰਨ ਲਾ ਬਾਰਾਂ ਸਵਾਰੀਆਂ, ਜਿਵੇਂ ਸਾਡਾ ਟਰੈਵਲ ਬਾਰਾਂ ਪਾਸ ਕਰਦਾ ਜੀ, ਤੇ ਵਿੱਚ ਸੋਲਾਂ ਵੀ ਹੋ ਜਾਂਦੇ ਨੇ, ਪਰ ਅਸੀਂ ਕਿਤੇ ਸਵਾਰੀ ਨੂੰ ਨਾ ਨਹੀਂ ਕਹੀ ਇਹ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਬਾਰਾਂ ਦੀ ਗੱਲ ਕਰਕੇ ਤੁਸੀਂ ਸੋਲਾਂ ਸਾਡੇ ਨਾਲ ਕਿਉਂ ਜਾਂਦੇ ਹੋ?
ਜੇ ਹਾਂ ਅਸੀਂ ਚੱਲ ਕਹਿ ਦਿੰਦੇ ਚਲੋ ਕੋਈ ਨਾ ਵੀ ਹਾਂ ਗੁਰੂ ਘਰ ਜਾਣਾ ਨਾਲ ਆਓ ਕਰ ਲਾਂਗੇ।
ਇਹ ਆਫਰ ਹੀ ਹੈ, ਚੱਲ ਨਾਲੇ ਆਪ ਮੱਥਾ ਟੇਕ ਆਵਾਂਗੇ ਬਾਬੇ ਦੇ, ਹਨਾ, ਅਰਦਾਸ ਕਰਾਇਆ ਆਵਾਂਗੇ।
ਹਾਂ ਹਾਂਜੀ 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 ਬਿਲਕੁਲ।
ਤੇ ਜਿਹੜੀਆਂ ਆਪਣੀਆਂ ਗੱਡੀਆਂ ਨੇ ਨਵੀਆਂ ਨੇ ਬਿਲਕੁਲ, ਹਨਾ, ਆਪਣੀ ਜਿਹੜੀ ਖੜੀ ਆ ਉਧਰ ਮੈਨੂੰ ਲੱਗਦਾ ਹੁਣੀ ਜੇ ਤਿਆਰ ਕਰਵਾਈ ਆ ਆਪਾਂ, ਹਨਾ।
ਹਾਂਜੀ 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 ਉਹ ਹੁਣੀ ਲਾਇਆ ਡੇਢ ਲੱਖ ਰੁਪਇਆ ਜੀ ਉੱਤੇ ਅਸੀਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਵੱਡੀ ਗੱਲ ਇਹ ਆ ਕਿ ਜਿਹੜਾ ਇਹ ਕੰਮ ਆ ਕਿਵੇਂ ਦਾ ਚੱਲ ਰਿਹਾ ਹੁਣ ਤੁਹਾਡਾ, ਤੁਹਾਨੂੰ ਕਿਵੇਂ ਲੱਗ ਰਿਹਾ?
ਹੁਣ ਥੋੜਾ ਜਿਹਾ ਦੇਖੋ ਜੀ, ਇੱਕ ਤਾਂ ਹੜ੍ਹ ਨੇ ਥੋੜਾ ਜਿਹਾ ਸਾਨੂੰ, ਸਾਡੇ ਜੋ ਹੜ੍ਹ ਆਏ ਨੇ ਗੁਰਦਾਸਪੁਰ ਏਰੀਏ 'ਚ, ਤਾਂ ਜਾਂ ਆਪਣੇ ਇੱਧਰ ਅੰਜਨ ਵਾਲਾ ਸਾਈਡ ਆਏ ਨੇ, ਤਾਂ ਦੇਖੋ ਜੀ ਸਾਨੂੰ ਬਹੁਤ ਵੱਡੀ ਢਾਹ ਲੱਗੀ ਇਸ ਕੰਮ ਦੇ ਵਿੱਚ।
ਠੀਕ ਹੈ, ਠੀਕ ਹੈ, ਕੰਮ ਦੇ ਵਿੱਚ। ਠੀਕ ਹੈ।
ਹਾਂਜੀ ਹਾਂਜੀ।
ਸੋ
ਤੇ ਬਾਕੀ ਜੋ ਜਿਵੇਂ ਹਿਮਾਚਲ ਚੱਲਣਾ ਸਾਡਾ ਜੀ, ਹੁਣ ਹਿਮਾਚਲ ਦੇ ਵਿੱਚ ਹੀ ਫਲੱਡ ਬਹੁਤ ਆਏ ਨੇ।
ਠੀਕ ਹੈ ਵੀ ਹਾਂ, ਹੁਣ ਫਲੱਡ ਵਾਲੀ ਕੰਮ ਆ। ਹਾਂ,
ਹਾਂਜੀ, ਉਹਨਾਂ ਨੇ ਵੀ ਮਤਲਬ ਬਹੁਤ ਸਾਡੇ ਟੈਕਸੀ ਨੂੰ ਮਾਰ ਪਈ ਹੈ ਜੀ ਇਸ ਕੰਮ ਦੀ।
ਠੀਕ। ਤੇ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜੇ ਦਰਸ਼ਕ ਫਰਜ਼ ਕਰ ਲਓ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਕਾਲ ਕਰਦੇ ਆ ਕਿਤੇ ਲਿਜਾਣ ਲਈ, ਉਹਨਾਂ ਲਈ ਕੋਈ ਆਫਰ ਦਵੋਗੇ?
ਹਾਂਜੀ, ਜ਼ਰੂਰ ਦੇਵਾਂਗੇ ਜੀ।
ਅੱਛਾ, ਕੀ ਆਫਰ ਦਵੋਗੇ? ਚਲੋ
ਦੇਖੋ ਜੀ, ਆਫਰ ਤੇ ਇਹ ਆ ਵੀ ਜਿਵੇਂ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਸਾਰੀ ਸੰਗਤ ਨੂੰ, ਕਿਤੇ ਵੀ ਤੁਸੀਂ ਧਾਰਮਿਕ ਪ੍ਰੋਗਰਾਮ ਤੇ ਜਾਂਦੇ ਹੋ, ਜਿਵੇਂ ਹੇਮਕੁੰਟ ਸਾਹਿਬ ਹੋ ਗਿਆ ਜੀ, ਦਰਬਾਰ ਸਾਹਿਬ ਹੋ ਗਿਆ, ਹਰਿਮੰਦਰ ਸਾਹਿਬ, ਆਪਣਾ ਤਖਤ ਪੰਜਵਾਂ ਤਖਤ ਸ੍ਰੀ ਹਜੂਰ ਸਾਹਿਬ, ਤੇ ਆਪਣਾ ਮੰਨੋ ਉੱਥੇ ਕੋਈ ਸਵਾਰੀ ਜਾਂਦੀ ਹੈ ਤਾਂ ਉਹਨੂੰ ਅਸੀਂ ਆਫਰ ਦੇਵਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹਨੂੰ ਕਹੋ ਉਹ ਹਾਂ ਹਾਂ, ਉਸ ਟਾਈਮ ਉਹਨਾਂ ਨੂੰ ਆਪਾਂ ਦੱਸਾਂਗੇ।
ਉਹ ਅਸੀਂ ਤੁਹਾਨੂੰ ਉਸ ਟਾਈਮ ਜਦੋਂ ਸਵਾਰੀ ਸਾਡੇ ਨਾਲ ਕਾਲ ਕਰੂਗੀ ਤਾਂ ਅਸੀਂ ਉਸ ਟਾਈਮ ਉਹਨੂੰ। ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਤੁਸੀਂ ਜੁੜੇ ਹੋਏ ਹੋ ਹਨਾ, ਚਹਿਲ ਟੂਰ ਐਂਡ ਟਰੈਵਲ ਆ ਵੀਰਾਂ ਦਾ, ਬੜਾ ਸੋਹਣਾ ਕੰਮ ਆ। ਬਾਕੀ ਬੰਦੇ ਬੜੇ ਨਾਈਸ ਨੇ, ਮੈਂ ਪਰਸਨਲ ਤੌਰ ਤੇ ਵੀ ਇਹਨਾਂ ਨੂੰ ਜਾਣਦਾ। ਤੁਸੀਂ ਇਹਨਾਂ ਨਾਲ ਇੱਕ ਵਾਰੀ ਕੰਟੈਕਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਬੰਦੇ ਮਿਹਨਤੀ ਵੀ ਨੇ, ਕੰਮ ਵੀ ਵਧੀਆ ਕਰਦੇ ਨੇ ਤੇ ਗੱਡੀਆਂ ਵੀ ਜਮਾ ਨਵੀਆਂ ਨੇ। ਤੇ ਇੱਕ ਗੱਲ ਮੈਂ ਹੁਣ ਨੋਟ ਕਰੀ ਆ ਕਿ ਗੱਡੀਆਂ ਦਾ ਨੰਬਰ ਪਚਾਨਵੇਂ ਸਤਾਨਵੇਂ ਹੀ ਹੈ ਸਾਰੀਆਂ ਦਾ, ਜਿਹੜੀਆਂ ਬਾਈਆਂ ਕੋਲੇ ਨੇ, ਦਿਖਾ ਦੇ ਉਸਨੇ ਉਧਰ। ਸੋ ਚੰਗੇ ਬੰਦੇ ਨੇ, ਚੰਗੇ ਬੰਦਿਆਂ ਦੀ ਸਪੋਰਟ ਕਰਨਾ ਆਪਣਾ ਫਰਜ਼ ਬਣਦਾ। ਸੋ ਦੋਸਤੋ, ਲੁੱਟ ਖਸੁੱਟ ਤੋਂ ਬਚਣ ਦੇ ਲਈ ਹੈ ਨਾ, ਆਪਣੀ ਲੁੱਟ ਖਸੁੱਟ ਤੋਂ ਬਚਣ ਦੇ ਲਈ ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨਾਲ ਤੁਸੀਂ ਜੇ ਸੰਪਰਕ ਕਰੋਗੇ ਤੁਹਾਡਾ ਪੈਸੇ ਦਾ ਵੀ ਫਾਇਦਾ ਹੋਊਗਾ, ਤੇ ਤੁਹਾਡੀ ਸੇਫਟੀ ਵੀ ਆ ਤੁਸੀਂ। ਸੋ ਦੋਸਤੋ, ਇੱਕ ਹੋਰ ਵੀਰੇ ਰਾਜੂ, ਮੈਂ ਸੁਣਿਆ ਜਿਹੜਾ ਤੁਸੀਂ ਢਾਬਿਆਂ ਤੇ ਜਾਂਦੇ ਹੋ, ਮੈਨੂੰ ਅਕਸਰ ਸੁਣਿਆ ਇਹ ਗੱਲ ਵੀ ਢਾਬਿਆਂ ਵਾਲਿਆਂ ਤੋਂ ਵੀ ਜਿਹੜੇ ਡਰਾਈਵਰ ਨੇ ਜਿਹੜੇ ਪੱਕੇ ਢਾਬੇ ਤੇ ਜਾ ਕੇ ਰੁਕਦੇ ਆ, ਉਹ ਢਾਬੇ ਵਾਲੇ ਵੀ ਤੁਹਾਨੂੰ ਕੁਛ ਨਾ ਕੁਛ ਪੈਸੇ ਵਗੈਰਾ ਦਿੰਦੇ ਆ, ਵੀ ਇਹ ਸੱਚ ਆ?
ਹਾਂਜੀ। ਨਹੀਂ ਜੀ, ਕੋਈ ਸੱਚ ਨਹੀਂ ਹੈ।
ਫਿਰ ਤੁਸੀਂ ਪੱਕੇ ਢਾਬੇ ਤੇ ਜਾ ਕੇ ਜਦੋਂ ਖੜਦੇ ਹੋ, ਉਹਦੀ ਵਜ੍ਹਾ ਕੀ ਆ?
ਉਹਦੀ ਵਜ੍ਹਾ ਇਹ ਹੈ ਜੀ, ਅਸੀਂ ਪੰਜਾਬ ਤੋਂ ਮੰਨ ਲਓ ਚੱਲਦੇ ਆਂਗੇ,
ਠੀਕ ਹੈ।
ਪੰਜਾਬ ਤੋਂ ਚੱਲ ਕੇ ਜੀਂਦ ਜੀਂਦ ਪਾਰ ਕਰਕੇ ਬਾਰਾਂ ਕਿਲੋਮੀਟਰ ਤੇ ਦਾਵਤ ਹਵੇਲੀ ਆਉਂਦਾ ਜੀ ਬਲਜੀਤ ਦਾ ਤੇ ਦਾਵਤ ਹਵੇਲੀ ਜੀ।
ਠੀਕ ਹੈ, ਠੀਕ ਹੈ, ਦਾਵਤ ਹਵੇਲੀ, ਠੀਕ,
ਉਹ ਇੰਨਾ ਵਧੀਆ ਇਨਸਾਨ ਆ ਜੀ, ਮੈਂ ਕਹਿੰਦਾ ਅੱਜ ਤੱਕ ਅਸੀਂ ਕੋਈ ਇਨਸਾਨ ਦੇਖਿਆ ਨਹੀਂ।
ਅੱਛਾ, ਬਲਜੀਤ ਵੀਰ, ਠੀਕ ਹੈ,
ਆਹ ਡਰਾਈਵਰੀ ਲਾਈਨ ਚੌਵੀ ਸਾਲ ਹੋ ਗਏ। ਹਾਂਜੀ। ਤੇ ਬਲਜੀਤ ਇੰਨਾ ਕੁ ਬੰਦਾ ਵਧੀਆ ਵੀ ਬਲਜੀਤ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਪਹਿਲਾ ਇਨਸਾਨ ਆ ਵੀ ਜਿਹੜਾ ਢਾਬੇ ਵਾਲਾ ਆਪਣੇ ਪੰਜਾਬ ਦੇ ਵਿੱਚ ਡਰਾਈਵਰਾਂ ਨਾਲ ਦੁੱਖ ਸੁੱਖ ਸਾਂਝਾ ਘਰੇ ਕਰਨ ਆਉਂਦਾ।
ਠੀਕ ਹੈ, ਕਰੇ ਕਰ ਲਓ, ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਉਹ ਉਸ ਬੰਦੇ ਨੇ ਹੋਰ ਵੀ ਢਾਬੇ ਵਾਲੇ ਆਉਣ ਲਾਤੇ।
ਠੀਕ ਹੈ, ਉਸ ਬੰਦੇ ਕਰਕੇ, ਠੀਕ ਹੈ,
ਠੀਕ ਹੈ ਜੀ। ਹੁਣ ਗੱਲ ਫੇਰ ਉੱਥੇ ਆਂਦੀ ਵਾਲੀ ਵੀ ਪੱਕੇ ਢਾਬੇ ਤੇ ਖੜਦੇ ਹੋ। ਅਸੀਂ ਖੜਨ ਦਾ ਕਾਰਨ ਸਾਡਾ ਬਹੁਤ ਵੱਡਾ ਜੀ, ਜੇ ਕੋਈ ਰੱਬ ਨਾ ਕਰੇ ਰਾਤ ਨੂੰ ਗੱਡੀ ਲੱਗ ਜਾਂਦੀ ਹੈ, ਕੋਈ ਟੱਚ ਹੋ ਜਾਂਦੀ ਹੈ, ਜਿਵੇਂ ਧੁੰਦਾਂ ਦਾ ਮੌਸਮ ਆ ਮੂਹਰੇ, ਜਾਂ ਗੱਡੀ ਸਾਡੀ ਖਰਾਬ ਹੋ ਗਈ, ਤੇ ਉਸ ਬੰਦੇ ਨੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਜ਼ਿੰਮੇਵਾਰੀ ਹੈ ਉਹ ਬੰਦੇ ਦੀ, ਬਲਜੀਤ ਦੀ।
ਹਾਂ, ਠੀਕ ਹੈ, ਬਲਜੀਤ ਦੀ, ਦਾਵਤ ਹਵੇਲੀ ਵਾਲੇ ਵੀਰ ਦੇ,
ਉਹ ਪੁੱਛੋ ਕਿਵੇਂ, ਕੋਈ ਗੱਡੀ ਟੱਚ ਹੁੰਦੀ ਹੈ, ਕੋਈ ਗੱਡੀ ਖਰਾਬ ਹੁੰਦੀ ਹੈ, ਤਾਂ ਟੋ ਬੈਨ ਲਿਆਂਦੇ ਜੀ ਉਸ ਉਸ ਇਨਸਾਨ ਨੇ, ਆਪਦੀ ਲੈ ਲਈ ਜੀ।
ਠੀਕ ਹੈ, ਅਸੀਂ ਉਹਨੇ ਟੋ ਵੈਨ ਆਪਦੀ ਵੀ ਲੈ ਲਈ। ਨਹੀਂ, ਪਹਿਲਾਂ ਟੋ ਵੈਨ ਜਿਵੇਂ ਫਰਜ਼ ਕਰ ਲਓ ਰੱਬ ਨਾ ਕਰੇ ਕੋਈ ਹਾਦਸਾ ਵਾਪਰਿਆ ਆਪਣੀ ਗੱਡੀ ਨਾਲ, ਟੋ ਵੈਨ ਜਿਹੜੀ ਲੈ ਕੇ ਆਉਂਦੀ ਸੀ, ਫਰਜ਼ ਕਰ ਲਓ ਦਿੱਲੀ ਦੇ ਲਵੇ ਹੋ ਤੁਸੀਂ, ਦਿੱਲੀੋਂ ਪੰਜਾਬ 'ਚ ਲੈ ਕੇ ਆਉਣਾ, ਕਿੰਨਾ ਕੁ ਖਰਚਾ ਸੀਗਾ?
ਵੀਹ ਤੋਂ ਪੱਚੀ ਹਜ਼ਾਰ ਹੈ ਹਜ਼ਾਰ ਜੀ।
ਵੀਹ ਤੋਂ ਪੱਚੀ ਹਜ਼ਾਰ ਰੁਪਇਆ। ਬੱਲੇ ਬੱਲੇ। ਹੁਣ ਹੁਣ ਜਿਹੜਾ ਉਹਨੇ ਬਾਈ ਨੇ ਲੈਤੀ ਆ ਵੈਨ, ਉਹ ਤੋਂ ਕਿੰਨਾ ਖਰਚਾ ਲੈਂਦਾ?
ਉਹ ਦੇਖੋ ਜੀ, ਜੇ ਮੰਨੋ ਆਪਣੀ ਰੋਹਤਕ ਖਰਾਬ ਹੁੰਦੀ ਹੈ ਗੱਡੀ, ਤਾਂ ਪੰਜਾਬ ਤੱਕ ਐ ਮੰਨ ਕੇ ਚੱਲੋ ਵੀ ਤੁਹਾਡਾ ਹਜ਼ਾਰ ਦਾ ਤੇਲ ਮੱਚਦਾ, ਪੰਦਰਾਂ ਸੌ ਦਾ ਮੱਚਦਾ, ਤੇਲ ਲੈਣਾ ਜੀ ਉਹਨੂੰ ਇਕੱਲੇ ਬੰਦਾ, ਗੱਡੀ 'ਚ ਤੇਲ ਪਾਉਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਵੀ ਕੱਲਾ ਤੇਲ ਤੇਲ 'ਚ ਗੱਡੀ ਆਉਂਦੀ ਆ ਤੇ ਡਰਾਈਵਰ ਜਿਹੜਾ ਨਾਲ ਹੁੰਦਾ ਗੱਡੀ ਤੇ ਚਲਾਉਣ,
ਹਾਂਜੀ। ਉਹ ਡਰਾਈਵਰ ਦਾ ਭਾੜਾ ਜੋ ਉਹਦੀ ਤਨਖਾਹ ਕੀ ਉਹ ਬਲਜੀਤ ਨੇ ਦੇਣੀ ਹੈ ਜੀ।
ਫਿਰ ਤਾਂ ਯਾਰ ਬਹੁਤ ਵਧੀਆ ਕੰਮ ਕਰ ਰਿਹਾ ਬਾਈ, ਹੈ ਨਾ?
ਮੈਂ ਕਹਿਣਾ ਜੀ ਦੇਖੋ, ਅਸੀਂ ਖੜਦੇ ਹਾਂ, ਪਰ ਜਿਹੜੀ ਸਵਾਰੀ ਹੈ ਵਿੱਚ ਸਵਾਰੀ, ਸਾਰੀਆਂ ਸਵਾਰੀ ਇੱਕੋ ਜਿਹੀ ਨਹੀਂ ਹੁੰਦੀਆਂ।
ਠੀਕ ਹੈ,
ਵਿੱਚ ਸਵਾਰੀ ਨੂੰ ਲੱਗਦਾ ਵੀ ਡਰਾਈਵਰ ਜਿਹੜਾ ਉੱਥੇ ਕਾਊਂਟਰ ਤੇ ਜਾਂਦਾ, ਉਹਨਾਂ ਕੋਲੇ ਜੱਫੀ ਪਾਉਂਦਾ ਮਿਲਦਾ, ਉਹ ਸਾਡੀ ਪਿਆਰ ਨਾਲ ਮਿਲਦਾ ਜੀ ਸਾਨੂੰ, ਤੇ ਸਾਨੂੰ ਵਧੀਆ ਚੰਗਾ ਇਨਸਾਨ ਲੱਗਦਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ ਇਨਸਾਨ ਲੱਗਦਾ, ਸਹੀ ਗੱਲ, ਮਦਦ ਕਰਦਾ ਆਪਣੀ।
ਠੀਕ ਹੈ ਜੀ। ਪਰ ਸਵਾਰੀ ਨੂੰ ਸਵਾਰੀ ਨੂੰ ਇਹ ਹੁੰਦਾ ਵੀ ਇਹ ਐਂਟਰੀ ਪਾਉਂਦਾ। ਪਰ ਅੱਜ ਤੱਕ ਦੇਖੋ ਜੀ ਅਸੀਂ ਪੰਜ ਬੰਦੇ ਆ, ਸਾਡਾ ਗਰੁੱਪ ਹੈ, ਅੱਜ ਤੱਕ ਸਾਡੀ ਗੱਡੀ ਦੇ ਵਿੱਚ ਵੀ ਕਾਰਡ ਹੋਵੇ ਐਂਟਰੀ ਵਾਲਾ ਤਾਂ ਜੀ ਦੇਣਦਾਰ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਇਹ
ਹਾਂਜੀ। ਪਰ ਬਲਜੀਤ ਨੇ ਇੰਨਾ ਵਧੀਆ ਕੰਮ ਕੀਤਾ ਜੀ, ਜਿੰਨਾ ਵੀ ਕਹਿ ਦੂੰ।
ਠੀਕ ਹੈ। ਉਹ ਬੰਦਾ ਫਿਰ ਠੀਕ ਹੈ ਯਾਰ।
ਹਾਂਜੀ,
ਅਸਲ ਦੇ ਵਿੱਚ ਪਤਾ ਕੀ ਹੈ, ਜਿਹੜੇ ਚੰਗੇ ਲੋਕ ਨੇ, ਚੰਗੇ ਲੋਕਾਂ ਦੀ ਆਪਾਂ ਕਹਿੰਦੇ ਆਂਗੇ ਵੀ ਚੰਗੇ ਲੋਕਾਂ ਦੀ ਸਰਾਹਨਾ ਕਰਦੇ ਆ ਆਪਾਂ ਲੋਕ, ਹਨਾ?
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀ ਚੰਗਾ ਬੰਦਾ ਤਾਂ ਚੰਗੇ ਬੰਦੇ ਨੂੰ ਚੰਗੇ ਹੀ ਕਿਹਾ ਜਾਊ।
ਹੁਣ ਮੰਨ ਕੇ ਚੱਲੋ ਜੀ ਗੱਡੀ ਦਾ ਵੀਹ ਹਜ਼ਾਰ ਰੁਪਏ ਲੱਗਦਾ, ਵੀਹ ਆਪਾਂ ਦੇ ਦਾ ਟੋ ਵੈਨ ਨੂੰ ਚਾਲੀ ਹੋ ਗਿਆ।
ਹਾਂ, ਟੋਲ ਵੈਨ ਚਾਲੀ ਹੋ ਗਿਆ,
ਹੁਣ ਉਹ ਉਹ ਉਸਨੇ ਇਹ ਗੱਲ ਕਹੀ ਸੀ, ਕਹਿੰਦਾ ਵੀ ਤੁਸੀਂ ਵੀਹ ਹਜ਼ਾਰ ਰੁਪਏ ਟੋਲ ਨੂੰ ਦਿੰਦੇ ਹੋ, ਵੀਹ ਛੋਟਾ ਗੱਡੀ ਤੇ ਲੱਗਦਾ, ਚਾਲੀ ਹੋ ਗਿਆ, ਵੀਹ ਹਜ਼ਾਰ ਪੱਚੀ ਤੁਹਾਡੀ ਕਿਸ਼ਤ ਆ ਗਈ, ਤੂੰ ਤਾਂ ਲੱਖ ਦੇ ਲਵੇ ਵਾਗੇ।
ਹਾਂ, ਚਾਲੀ ਹੋ ਗਿਆ, ਲੱਖ ਦੇ ਬਾਗੇ, ਤਿੰਨ ਕਿਸ਼ਤਾਂ ਠੁੱਕ ਗਈਆਂ
ਕਿੱਥੇ ਵੀਹ ਹਜ਼ਾਰ ਨਾਲ ਤੁਸੀਂ ਆਪਦੀ ਗੱਡੀ ਠੀਕ ਕਰਾਓ, ਮੇਰੀ ਗੱਡੀ 'ਚ ਦੋ ਹਜ਼ਾਰ ਦਾ ਪੱਚੀ ਦਾ ਤੇਲ ਪਾਓ, ਗੱਡੀ ਪਿੰਡ ਲੈ।
ਜਿੰਨਾ ਪੈਂਦਾ। ਹਾਂ,
ਐਡੀ ਸਹੂਲਤ ਕਿਸੇ ਢਾਬੇ ਵਾਲੇ ਨੇ ਦਿੱਤੀ ਅੱਜ ਤੱਕ ਜੀ।
ਜਿੰਨੀ ਦਾਵਤ ਹਵੇ- ਦਾਵਤ ਹਵੇਲੀ ਆ ਵੀਰ ਬਲਜੀਤ ਵੀਰ, ਠੀਕ ਹੈ।
ਦਾਵਤ ਹਵੇਲੀ ਬਲਜੀਤ ਆ ਜੀ। ਹਾਂਜੀ ਹਾਂਜੀ
ਸੋ ਦੋਸਤੋ, ਆਪਦੇ ਮਨ ਚੋਂ ਇਹ ਭੁਲੇਖਾ ਕੱਢ ਦਿਓ ਵੀ ਜਿਹੜੇ ਡਰਾਈਵਰ ਵੀਰ ਨੇ ਉਹ ਪੱਕੇ ਢਾਬਿਆਂ ਤੇ ਕਿਉਂ ਖੜਦੇ ਆ। ਵੀਰ ਨੇ ਜਿਹੜੀ ਅਸਲ ਸੱਚਾਈ ਆ ਤੁਹਾਨੂੰ ਇਹ ਦੱਸੀ ਹੈ ਵੀ ਪੱਕੇ ਢਾਬੇ ਤੇ ਸਾਡਾ ਖੜਨ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਪੱਕੇ ਢਾਬੇ ਵਾਲੇ ਨੇ ਉਹ ਜਦੋਂ ਕਦੇ ਰੱਬ ਨਾ ਕਰੇ ਨਾ ਤੇ ਕੋਈ ਮਾੜਾ ਸਮਾਂ ਆਉਂਦਾ ਤਾਂ ਬਾਈਆਂ ਦੀ ਸਪੋਰਟ ਕਰਦੇ ਆ, ਬਾਈਆਂ ਦੀ ਹੈਲਪ ਕਰਦੇ ਆ, ਤਾਂ ਕਰਕੇ ਖੜਦੇ ਆ। ਕਈ ਸਵਾਰੀਆਂ ਨੂੰ ਸ਼ੱਕ ਹੈ। ਇਹ ਸਵਾਲ ਮੇਰਾ ਪੁੱਛਣ ਦਾ ਕਾਰਨ ਹੀ ਇਹ ਸੀ ਕਿ ਮੈਂ ਕਈ ਵਾਰੀ ਇਹ ਸੁਣਿਆ ਲੋਕਾਂ ਤੋਂ ਵੀ, ਇਹ ਸੁਣਿਆ ਯਾਰ ਵੀ ਇਹ ਤਾਂ ਯਾਰ ਜਿਹੜੇ ਢਾਬੇ ਤੇ ਜਾਂਦੇ ਆ ਉਹ ਢਾਬੇ ਵਾਲਾ ਇਹਨਾਂ ਨੂੰ ਡਰਾਈਵਰਾਂ ਨੂੰ ਪੈਸੇ ਦਿੰਦਾ ਜਾਂ ਇਹਨਾਂ ਨੂੰ ਕੋਈ ਹੋਰ ਚੀਜ਼ ਦਿੰਦਾ ਤੇ ਉਹ ਸੈੱਲ ਲਾ ਦਿੰਦਾ ਸਵਾਰੀਆਂ ਦੀ ਖਾਣ ਪੀਣ ਦੇ ਵਿੱਚ।
ਹਾਂਜੀ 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 ਹਾਂਜੀ
ਪਰ ਇਹ ਅਸਲ ਸੱਚਾਈ ਆ ਜਿਹੜੀ ਤੁਸੀਂ ਇਹ ਦੇਖੀ ਆ ਆਪਣੀ ਵੀਡੀਓ ਦੇ ਵਿੱਚ, ਤੁਹਾਨੂੰ ਅਸਲ ਸੱਚਾਈ ਪਤਾ ਲੱਗੀ ਆ।
ਬਲਜੀਤ ਇੱਕ ਇਹੋ ਜਿਹਾ ਇਨਸਾਨ ਆ ਜੀ, ਉਹ ਪਰਿਵਾਰ ਵਾਂਗੂ ਵਰਤਦਾ, ਨਾ ਕਿ ਉਹ ਢਾਬੇ ਦੇ ਨਹੀਂ ਨਹੀਂ, ਪਰਿਵਾਰ ਵਾਂਗੂ ਵਰਤਦਾ ਜੀ।
ਡਰਾਈਵਰ ਦੀ ਤਰ੍ਹਾਂ ਨਹੀਂ ਵਰਤਦਾ ਹੈ ਪਰਿਵਾਰ। ਠੀਕ ਹੈ। ਸੋ ਦੋਸਤੋ, ਇਹ ਸਾਡੇ ਵੀਰ ਨੇ ਚਹਿਲ ਟੂਰ ਐਂਡ ਟਰੈਵਲ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਤਹਿਸੀਲ ਧੂਰੀ। ਵਧੀਆ ਟਰੈਵਲ ਦੇ ਲਈ ਤੇ ਬੜੇ ਸਸਤੇ ਟਰੈਵਲ ਦੇ ਲਈ ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਰਾਂ ਦਾ ਜਿਹੜਾ ਮੋਬਾਈਲ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਕਿਉਂਕਿ ਵੀਰਾਂ ਦਾ ਕੰਮ ਦੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਵੀਰਾਂ ਦੀ ਸਰਾਹਨਾ ਕਰੋਗੇ, ਇੰਨੇ ਚੰਗੇ ਇਨਸਾਨ ਨੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਣਾ ਚੈਨਲ ਹੈ Gogi Tibbe Wala, ਚੰਗੀਆਂ ਵੀਡੀਓ ਦੇਖਣ ਦੇ ਲਈ ਆਪਣਾ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ ਦੋਸਤੋ, ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਦਾ, ਸਤਿ ਸ੍ਰੀ ਅਕਾਲ।